ਇਸ ਸਮੇਂ ਅਸੀਂ Panjab University ਚੰਡੀਗੜ੍ਹ ਦੇ ਵਿੱਚ ਮੌਜੂਦ ਆ, ਜਿੱਥੇ ਕਿ Adminblock ਦੇ ਉੱਤੇ ਹੁਣ ਵਿਦਿਆਰਥੀਆਂ ਨੇ ਕਬਜ਼ਾ ਕੀਤਾ। ਤਸਵੀਰਾਂ Adminblock ਦੇ ਇੱਕ ਵਾਰ ਦਿਖਾ ਦਿੰਦੇ ਆ। ਇੱਥੇ ਮੇਨ ਦਰਵਾਜ਼ੇ ਨੂੰ ਤੋੜਿਆ ਗਿਆ ਵਿਦਿਆਰਥੀਆਂ ਵੱਲੋਂ, ਕੋਈ ਜਿੰਦਾ ਲਾਇਆ ਗਿਆ ਸੀ। ਤੁਸੀਂ ਆਪ ਇਹਦੇ ਹਾਲਾਤ ਦੇਖ ਸਕਦੇ ਹੋ ਕਿ ਟੁੱਟਿਆ ਪਿਆ ਸਾਰਾ ਕੁਝ ਇੱਥੇ, ਹਰ ਕੁਝ। ਤੇ ਇਸ ਤੋਂ ਬਾਅਦ ਵਿਦਿਆਰਥੀ ਇਸ ਮੇਨ ਡੋਰ ਨੂੰ ਜਿਹੜਾ ਤੋੜਦੇ ਨੇ, ਤੋੜਨ ਤੋਂ ਬਾਅਦ ਆਖਿਰਕਾਰ ਅੰਦਰ ਐਂਟਰੀ ਜਿਹੜੀ ਆ ਉਹ ਹੋ ਜਾਂਦੀ ਆ। ਤੇ ਇਸ ਤੋਂ ਬਾਅਦ ਜਿਹੜਾ ਆ ਹੁਣ ਸਟੂਡੈਂਟਸ ਜਿਹੜੇ ਨੇ ਰਜਿਸਟਰਾਰ ਦਫ਼ਤਰ ਦੇ ਬਾਹਰ ਕਬਜ਼ਾ ਕਰਕੇ ਬੈਠੇ ਨਜ਼ਰ ਆ ਰਹੇ ਆ। ਤਸਵੀਰਾਂ ਇਸ ਸਮੇਂ ਇਹ ਜਿਹੜੀਆਂ ਤੁਹਾਨੂੰ Adminblock ਦੀਆਂ ਜਿਹੜੀਆਂ ਦਿਖਾ ਰਿਹਾ ਕਿ ਕੀ ਹਾਲਾਤ ਜਿਹੜੇ ਨੇ ਇਸ ਸਮੇਂ Adminblock ਦੇ ਬਣੇ ਹੋਏ ਨੇ। ਸੋ ਇਹ ਬਿਲਕੁਲ ਪਹਿਲਾ ਗੇਟ ਹੈ, ਇਸ ਤੋਂ ਉੱਪਰ ਜਿਹੜੇ ਵਿਦਿਆਰਥੀ ਨੇ ਉਹ ਅੰਦਰ ਮੌਜੂਦ ਨੇ, ਅੰਦਰ ਇਸ ਸਮੇਂ ਬੈਠੇ ਉਹ ਨਜ਼ਰ ਆ ਰਿਹਾ, ਜਿੱਥੇ ਜਿਹੜਾ ਆ ਜ਼ਿਆਦਾ ਗਾਹ ਪਿਆ ਹੋਇਆ। ਤੇ ਵਿਦਿਆਰਥੀਆਂ ਵੱਲੋਂ ਲਗਾਤਾਰ ਸੈਨੇਟ ਦਾ ਮੁੱਦਾ ਹੋਵੇ, ਐਫੀਡੇਵਿਟ ਦਾ ਮੁੱਦਾ ਹੋਵੇ, ਉਸ ਉੱਤੇ ਜਿਹੜੀ ਆ ਇੱਕ ਤਰ੍ਹਾਂ ਜਿਹੜਾ ਪ੍ਰਸ਼ਾਸਨ, ਯੂਨੀਵਰਸਿਟੀ ਪ੍ਰਸ਼ਾਸਨ ਨੂੰ ਘੇਰਦੇ ਨਜ਼ਰ ਆ ਰਹੇ ਨੇ। Adminblock ਦੇ ਅੰਦਰਲਾ ਹਿੱਸਾ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਦੇਖੋ, ਜਿੱਥੇ ਸਟੂਡੈਂਟਸ ਆਮ ਕਰਕੇ ਨਜ਼ਰ ਆਉਂਦੇ ਆ, ਉੱਥੇ ਅੱਜ ਪੁਲਿਸ ਪ੍ਰਸ਼ਾਸਨ ਨਜ਼ਰ ਆ ਰਿਹਾ, ਕਿਉਂਕਿ ਰਜਿਸਟਰਾਰ ਦਾ ਦਫ਼ਤਰ ਜਿਹੜਾ ਆ ਉੱਪਰਲੀ ਮੰਜ਼ਿਲ ਤੇ ਆਇਆ, ਜਿੱਥੇ ਵਿਦਿਆਰਥੀਆਂ ਵੱਲੋਂ ਪੂਰੀ ਤਰ੍ਹਾਂ ਕਬਜ਼ਾ ਕੀਤਾ ਗਿਆ ਹੈ। ਰਜਿਸਟਰਾਰ ਦਫ਼ਤਰ ਦੇ ਬਾਹਰ ਪੂਰੀ ਤਰ੍ਹਾਂ ਵਿਦਿਆਰਥੀ ਮੌਜੂਦ ਨੇ। ਆਪਣੀ ਮੰਗ ਨੂੰ ਲੈ ਕੇ ਵਿਦਿਆਰਥੀਆਂ ਵੱਲੋਂ ਜਿਹੜਾ ਆ ਇੱਥੇ ਪ੍ਰੋਟੈਸਟ ਕੀਤਾ ਜਾ ਰਿਹਾ। ਹਾਲਾਂਕਿ ਲਗਾਤਾਰ ਪ੍ਰੋਟੈਸਟ ਯੂਨੀਵਰਸਿਟੀ ਦੇ ਗੇਟ ਤੇ ਚੱਲ ਰਿਹਾ ਸੀ, ਪਰ ਹੁਣ ਇਹ ਪ੍ਰੋਟੈਸਟ ਇੱਕ ਹੋਰ ਨਵਾਂ ਰੂਪ ਲੈ ਚੁੱਕਿਆ ਤੇ ਜਿਹਦੀ ਤਸਵੀਰ ਤੁਹਾਡੇ ਨਾਲ ਇੱਥੇ ਅਸੀਂ ਸਾਂਝੀ ਕਰ ਰਹੇ ਹਾਂ, ਜਿੱਥੇ ਹੁਣੇ ਇੱਥੇ ਜਿਹੜਾ ਵਿਦਿਆਰਥੀਆਂ ਵੱਲੋਂ ਆਪਣੀ ਮੰਗ ਨੂੰ ਲੈ ਕੇ ਜਿਹੜਾ ਆ ਉਹ ਪ੍ਰੋਟੈਸਟ ਕੀਤਾ ਜਾ ਰਿਹਾ। ਤਸਵੀਰ ਹੈ, ਨਾਲ ਵਿਦਿਆਰਥੀਆਂ ਦੇ ਕਈ ਸੰਘ ਨਜ਼ਰ ਆ ਰਹੇ ਆ, ਕਈ ਜਿਹੜੇ ਵੱਖ-ਵੱਖ ਜਥੇਬੰਦੀਆਂ ਉਹ ਨਜ਼ਰ ਆ ਰਹੀਆਂ ਨੇ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਹੁਣ ਕਿ ਇੱਥੇ ਅੱਜ ਵਿਦਿਆਰਥੀਆਂ ਵੱਲੋਂ ਆਪਣੇ ਹੱਕਾਂ ਨੂੰ ਲੈ ਕੇ, ਆਪਣੀਆਂ ਮੰਗਾਂ ਨੂੰ ਲੈ ਕੇ ਆਖਿਰਕਾਰ ਇੱਥੇ ਪ੍ਰੋਟੈਸਟ ਜਿਹੜਾ ਆ ਉਹ ਕੀਤਾ ਜਾ ਰਿਹਾ Panjab University ਚੰਡੀਗੜ੍ਹ ਦੇ ਵਿੱਚ। ਸੋ ਤਸਵੀਰ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਲਗਾਤਾਰ ਇਹ ਜਿਹੜਾ ਪ੍ਰੋਟੈਸਟ ਜਾਰੀ ਸੀਗਾ ਤੇ ਹੁਣ ਇਹ ਪ੍ਰੋਟੈਸਟ ਨੇ ਇੱਕ ਵੱਖਰਾ ਰੂਪ ਲਿੱਤਾ ਹੈ, ਜਿੱਥੇ ਅੱਜ ਜਿਹੜਾ ਆ ਵਿਦਿਆਰਥੀਆਂ ਵੱਲੋਂ ਆਪਣੇ ਮੰਗਾਂ ਨੂੰ ਲੈ ਕੇ ਜਿਹੜਾ ਆ ਉਹ ਪ੍ਰੋਟੈਸਟ ਕੀਤਾ ਜਾ ਰਿਹਾ। ਸੋ ਇਹ ਤਸਵੀਰਾਂ ਨੇ ਯੂਨੀਵਰਸਿਟੀ ਦੀਆਂ, ਜਿੱਥੇ ਇੱਕ ਪਾਸੇ ਸਟੂਡੈਂਟ ਨਜ਼ਰ ਆ ਰਹੇ Adminblock ਦੇ ਅੰਦਰ, ਉੱਥੇ ਦੂਜੇ ਪਾਸੇ ਚੰਡੀਗੜ੍ਹ ਜਿਹੜੀ ਪੁਲਿਸ ਹੈ ਉਹ ਵੀ ਵੱਡੀ ਗਿਣਤੀ ਦੇ ਵਿੱਚ ਨਜ਼ਰ ਆ ਰਹੀ ਹੈ, ਤਾਂ ਕਿ ਜਿਹੜਾ ਆ ਕੋਈ ਵੀ ਐਸਾ ਮਾਹੌਲ ਖਰਾਬ ਨਾ ਹੋ ਸਕੇ। ਕੈਮਰਾ ਤੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Chandigarh.